ਨਾਰਥ ਈਸਟ ਦੇ ਸਫ਼ਰਾਂ ਤੇ ਆਪਣੇ ਵਲੌਗ ਦੇ ਨਾਲ ਜੁੜੇ ਸਾਰੇ ਸੱਜਣਾ ਮਿੱਤਰਾਂ ਨੂੰ ਗੁਰਬਰ ਅਕਾਲ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ ਇੱਕ ਨਵੇਂ ਵਲੌਗ ਦੇ ਵਿੱਚ। ਤੇ ਪਿਛਲੇ ਦਿਨੀ ਆਪਾਂ ਭੂਟਾਨ ਦੀ ਸੈਰ ਕਰਨ ਤੋਂ ਬਾਅਦ ਵੈਸਟ ਬੰਗਾਲ ਦੇ ਵਿੱਚ ਪਹੁੰਚ ਗਏ ਸੀ ਤੇ ਕੱਲ ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਰੁਕ ਗਏ ਸੀ। ਅੱਜ ਸਫ਼ਰ ਨੂੰ ਅੱਗੇ ਵਧਾਵਾਂਗੇ ਤੇ ਚੱਲ ਕੇ ਸਾਰਾ ਤੁਹਾਨੂੰ ਜਿਹੜਾ ਇਹ ਪੱਛਮੀ ਬੰਗਾਲ ਦਾ ਇੱਧਰਲਾ ਪਾਸਾ, ਜਿਹੜਾ ਅਸਾਮ ਵਾਲੇ ਪਾਸੇ ਨੂੰ ਜਾਂਦਾ, ਉਧਰਲੇ ਪਾਸੇ ਦਾ ਅੱਜ ਆਪਣਾ ਸਫ਼ਰ ਰਹੂ। ਜੋ ਜੋ ਰਾਹ ਦੇ ਵਿੱਚ ਆਪਾਂ ਨੂੰ ਰੰਗਤ ਦੇਖਣ ਨੂੰ ਮਿਲਦੀ ਰਹੂ, ਉਹ ਸਾਰਾ ਕੁਝ ਆਪਾਂ ਇਸ ਪੱਛਮੀ ਬੰਗਾਲ ਦੇ ਹਿੱਸੇ ਨੂੰ ਦੇਖਦੇ ਜਾਵਾਂਗੇ। ਤੇ ਕੱਲ ਆਪਾਂ ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਰੁਕ ਗਏ ਸੀ, ਗੁਰਦੁਆਰਾ ਸਾਹਿਬ ਹਾਸੀਮਾਰਾ। ਤੇ ਪੱਛਮੀ ਬੰਗਾਲ ਦਾ ਇਹ ਗੁਰਦੁਆਰਾ ਸਾਹਿਬ ਬਣਿਆ ਹੋਇਆ, ਜਦੋਂ ਭੂਟਾਨ ਵਾਲੇ ਬਾਰਡਰ ਤੋਂ ਆਉਂਦੇ ਆ ਨਾ ਤਾਂ 25 ਕੁ ਕਿਲੋਮੀਟਰ ਦੂਰ ਸਥਾਨ ਹੈ। ਕੱਲ ਮੀਂਹ ਨੇ ਖਾਸਾ ਭਿੱਜ ਭਜਾਨ ਕਰਤਾ, ਸੋ ਅੱਜ ਹੁਣ ਕੱਪੜਾ ਲੀੜਾ ਸੁੱਕਣਾ ਪਾਇਆ ਹੋਇਆ। ਤੇ ਇੱਥੇ ਬਾਕੀ ਸਾਰੇ ਜਿਹੜੇ ਟਰੱਕ ਵਗੈਰਾ ਬਹੁਤ ਜ਼ਿਆਦਾ ਖੜੇ ਆ ਪੰਜਾਬੀ ਆਪਣੇ। ਤੁਹਾਨੂੰ ਦੇਖਣ ਦੇ ਵਿੱਚ ਲੰਬੀ ਜਿਹੜੀ ਡਾਰ ਟਰੱਕਾਂ ਦੀ, ਉਹ ਤੱਕ ਜਿਹੜੀ ਲੱਗੀ ਲਾਈਨ ਆ, ਉਹ ਸਾਰੇ ਆਪਣੇ ਪੰਜਾਬੀ ਬਾਈ ਹੈਗੇ। ਤੇ ਸਤਿ ਸ਼੍ਰੀ ਅਕਾਲ ਜੀ। ਤੇ ਇੱਥੇ ਸਾਰੇ ਜਿੰਨੇ ਵੀ ਇਹ ਰੂਟ, ਕਿਉਂਕਿ ਗੁਹਾਟੀ ਵਾਲਾ ਆ ਗਿਆ ਤੇ ਚੱਲਦੇ ਹੈਗੇ ਟਰੱਕ। ਹਾਂਜੀ ਵੀਰ ਜੀ, ਕੀ ਹਾਲ ਹੈ ਜੀ? ਠੀਕ ਹੋ? ਸਤਿ ਸ਼੍ਰੀ ਅਕਾਲ। ਕਿਵੇਂ, ਚੜ੍ਹਦੀ ਕਲਾ?
ਵਧੀਆ ਵਧੀਆ ਮਹਾਰਾਜ। ਇਹਦੀ ਬਣਾ ਦੇ, ਇਹਦੀ, ਇਹਦੀ।
ਬਣਾਤੀ ਜੀ। ਟਰੱਕ ਬਹੁਤ ਚੱਲਦੇ ਹਨਾ ਇਹ ਰੂਟ ਤੇ?
ਹਾਂ, ਬੜੇ ਬਹੁਤ ਆ।
ਸਾਰੇ ਉਹ ਧੁਰ ਤੱਕ ਸਾਰੀਆਂ ਪੰਜਾਬ ਨੰਬਰ ਗੱਡੀਆਂ ਖੜੀਆਂ ਨੇ।
ਉੱਥੇ ਬਹੁਤ ਜਾਂਦੇ ਆ।
ਹੈਂ?
ਇੱਥੇ ਖਲੋਂਦੇ ਵੀ ਬਹੁਤ ਆ, ਜਾਂਦੇ ਵੀ ਬਹੁਤ ਆ।
ਹਾਂ, ਬਸ ਰੁਕ ਜਾਂਦੇ ਆ, ਕਈ ਤਾਂ ਵਗ ਜਾਂਦੇ ਆ, ਬਾਕੀ ਅੱਧੇ ਰਾਤ ਨੂੰ ਰੁਕ ਜਾਂਦੇ ਆ ਫਿਰ ਪ੍ਰਸ਼ਾਦੇ ਪਾਣੀ ਨੂੰ।
ਮੱਥਾ ਮੁੱਥਾ ਟੇਕਣਾ ਵਾ, ਚਾਹੇ ਰੋਟੀ ਬਣਾਉਣੀ। ਹਾਂ। ਕਈ ਤਾਂ ਆਪਦੀ ਰੋਟੀ ਬਣਾ ਲੈਂਦੇ ਵਿੱਚ ਹੀ।
ਵਿੱਚ ਹੀ ਬਣਾ ਲੈਂਦੇ, ਸਾਰਾ ਕੁਝ ਰੱਖਿਆ ਹੀ ਹੁੰਦਾ ਇਹਨਾਂ ਨੇ ਤਾਂ। ਠੀਕ ਹੈ, ਠੀਕ ਹੈ। ਬਸ ਚਾਹ ਪੱਤੀ ਬਹੁਤ ਖਰੀਦਦੇ ਆ ਇੱਧਰੋਂ, ਹਨਾ?
ਬੜੀ ਬੜੀ, ਇਹ ਅਸਾਮ ਦੀ ਆ ਨਾ ਜਿਹੜੀ ਚਾਹ।
ਹਾਂ।
ਪੱਤੀ ਬਹੁਤ ਵਧੀਆ ਹੈ।
ਵਧੀਆ ਹੈਗੀ ਇਹ?
ਬੜੀ ਨਜ਼ਾਰਾ, ਇੰਨੀ ਕੁ ਪਾਏਗਾ ਨਾ, ਇੰਨੀ ਕੁ, ਚਾਹ ਐ ਲਾਲ ਰੱਤੀ ਹੋਈ।
ਠੀਕ ਹੈ ਜੀ।
ਇਹ ਪੱਤੀ ਆ ਜਿਹੜੀ ਇੱਥੇ ਬੀਜੀ ਆ ਲੋਕਾਂ ਨੇ, ਇਹੋ ਹੀ ਜਾਂਦੀ ਅੱਗਾਂ।
ਇਹੋ ਹੀ ਜਾਂਦੀ ਆ, ਹਾਂ, ਇਸੇ ਤੋਂ ਬਣਾ ਕੇ ਉਹੀ, ਉਹੀ ਹੈ।
ਜਾਂਦੀ ਫੈਕਟਰੀਆਂ। ਇੱਥੋਂ ਅਸੀਂ ਤਾਂ ਆਪ ਬੜੀ ਜਾਂਦੇ, 3-4 ਕਿਲੋ ਲਿਜਾਈ ਦੀ।
ਅੱਛਾ।
ਆਹ ਦੁਕਾਨਾਂ ਤੇ ਪਈ ਆ।
ਸਸਤੀ ਹੈ ਇੱਥੇ?
ਨਹੀਂ, ਸਸਤੀ ਨਹੀਂ, ਮਹਿੰਗੀ ਦਿੰਦੇ।
ਅੱਛਾ, ਵਧੀਆ ਪਰ।
ਹਾਂ, ਕਿਲੋ 200 ਨੂੰ ਕਿਲੋ ਆ।
ਠੀਕ ਹੈ, ਠੀਕ ਹੈ, ਠੀਕ ਹੈ।
200 ਨੂੰ ਕਿਲੋ ਹੋਈ। ਤੇ ਬਣ ਗਈ ਇਹ 400 ਦੀ 2 ਕਿਲੋ।
400 ਦੀ 2 ਕਿਲੋ। ਠੀਕ ਹੈ, ਚਲੋ ਮਾਰੇ ਜੀ ਗੇੜਾ।
ਛਕ ਲਈ ਚਾਹ?
ਹਾਂਜੀ ਹਾਂ, ਚਾਹ ਛਕ ਲਈ।
ਆ ਜਾ ਹੋਰ ਛਕੀਏ।
ਆ ਗਏ, ਆ ਗਏ। ਜਿੰਨੀਆਂ ਵੀ ਗੱਡੀਆਂ ਖੜੀਆਂ ਨੇ ਸਾਰੀਆਂ ਗੁਰਦੁਆਰਾ ਸ੍ਰੀ ਪ੍ਰਗਟ ਸਰ ਸਾਹਿਬ ਜੀ। ਕੀ ਹੈ, ਸਤਿ ਸ਼੍ਰੀ ਅਕਾਲ। ਚੜ੍ਹਦੀ ਕਲਾ ਜੀ? ਚੜ੍ਹਦੀ ਕਲਾ, ਚੜ੍ਹਦੀ ਕਲਾ ਜੀ। ਤੁਸੀਂ ਸੁਣਾਓ? ਕਿਰਪਾ ਜੀ।
ਮੈਂ ਬਠਿੰਡੇ ਤੋਂ ਜੀ।
ਅੱਛਾ ਅੱਛਾ ਅੱਛਾ, ਠੀਕ ਹੈ।
ਗੁਹਾਟੀ ਵਾਲਾ ਰੂਟ ਬਹੁਤ ਫੇਮਸ ਆ ਨਾ ਇਹ ਟਰੱਕਾਂ ਵਾਲਿਆਂ 'ਚ।
ਹਾਂ, ਬਸ ਉਹ ਇਹ ਹੈ ਹੀ ਲਾਈਨ ਇਦਾਂ ਦੀ ਹੈ ਜੀ ਬਸ।
ਲਾਈਨ ਇਦਾਂ ਦੀ ਹੈ ਜੀ ਇਹ, ਕਿਉਂਕਿ ਕੱਲ੍ਹ ਨਾ ਮੈਂ ਅੱਗੋਂ ਪਿੱਛੋਂ ਆ ਰਿਹਾ ਸੀ ਤੇ ਉਹ ਦੂਰ ਤੱਕ ਪੰਜਾਬ ਨੰਬਰ ਗੱਡੀਆਂ ਖੜੀਆਂ, ਮੈਂ ਕੁਛ ਤਾਂ ਹੋਊਗਾ ਕੋਲੇ ਇੱਥੇ।
ਪੰਜਾਬ, ਹਾਂ, ਇਹ ਭੂਟਾਨ ਗੱਡੀ ਬਹੁਤ ਜਾਂਦੀ ਹੈ ਆਪਣੀ, ਪੰਜਾਬ ਦੀ ਗੱਡੀ ਉਹ ਤੇਲ ਸਸਤਾ ਕਰਕੇ, ਡੀਜ਼ਲ ਸਸਤਾ ਕਰਕੇ ਜਾਂਦੇ।
ਠੀਕ ਹੈ ਜੀ, ਭੂਟਾਨ। ਹਾਂਜੀ ਹਾਂ, ਮੈਂ ਵੀ ਕੱਲ੍ਹ ਭਰਵਾ ਕੇ ਲੈ ਕੇ ਆਇਆ, 500 ਦੀ ਟੈਂਕੀ ਭਰ ਗਈ ਮੋਟਰਸਾਈਕਲ ਦੀ, ਅੱਧ ਰੇਟ ਵਾਂਗੂ ਆ।
ਦੇਖ ਲਓ, ਜਾਂਦਾ ਇੰਡੀਆ ਚੋਂ ਹੀ ਆ, ਟੈਕਸ ਦਾ ਕਰਕੇ, ਟੈਕਸ ਦਾ।
ਜਾਂਦਾ ਇੱਥੋਂ ਟੈਕਸ ਘੱਟ ਆ ਗਿਆ ਬਸ, ਆਪਣੇ ਟੈਕਸ ਵਾਲਾ ਜ਼ਿਆਦਾ ਲਾਈ ਬੈਠੇ ਆ ਜੀ। ਠੀਕ ਹੈ ਜੀ, ਇਹ ਛਕਿਆ ਮੈਂ ਗੁਰਦੁਆਰਾ ਸਾਹਿਬ।
ਚਾਹ ਬੇਟਾ ਜੀ, ਚਾਹ। ਅੱਛਾ।
ਠੀਕ ਹੈ ਜੀ। ਤੇ ਇਧਰਲੇ ਪਾਸੇ ਯਾਰ ਐਂ ਵੀ ਕੱਲ ਰਾਤ ਦੇ ਆਪਾਂ ਇੱਥੇ ਆ ਤੇ ਬੜਾ ਰੌਣਕ ਲੱਗੀ ਪਈ ਆ ਰਾਤ ਦੀ ਇੱਥੇ। ਗੱਲਾਂ ਮਾਰਨ ਨੂੰ ਖੁੱਲਾ ਕੰਮ ਤੇ ਜਿੰਨੀਆਂ ਮਰਜ਼ੀ ਬਹਿ ਕੇ ਗੱਲਾਂ ਮਾਰੋ ਤੇ ਦੂਰ ਦਰਾੜ ਤੱਕ ਜਿੱਥੇ ਵੀ ਤੱਕ ਨਿਗਾਹ ਜਾਊ ਤੁਹਾਡੀਆਂ, ਪੰਜਾਬ ਨੰਬਰ, HP ਜਾਂ ਹਰਿਆਣਾ ਨੰਬਰ, ਜ਼ਿਆਦਾਤਰ ਤੁਹਾਨੂੰ ਟਰੱਕ ਇਹ ਦਿਖਣਗੇ। ਯਾਰ ਮੈਨੂੰ ਨਾ ਟਰੱਕ ਨਿਗਾਹ ਪਏ ਸੀ ਦੋ, ਤੇ ਉਹਨਾਂ ਦੇ ਮੂਹਰੇ ਲਿਖਿਆ ਹੋਇਆ ਸੀ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ। ਜੇ ਤੁਹਾਡੇ ਯਾਦ ਹੋਵੇ, ਜਦੋਂ ਆਪਾਂ ਇੱਧਰਲੇ ਪਾਸੇ ਨੂੰ ਐਂਟਰ ਹੋਇਆ ਨਾ, ਨੇਪਾਲ ਤੋਂ ਆਪਾਂ ਐਗਜ਼ਿਟ ਹੋਇਆ, ਉਹ ਦੋਨੇ ਟਰੱਕ PB 05 number ਗੱਡੀਆਂ ਦਿਖੀਆਂ ਸੀ। ਬਾਈ ਹੋਰਾਂ ਨੇ ਇੰਡੀਕੇਟਰ ਤਾਂ ਦਿੱਤਾ ਸੀ ਯਾਰ, ਪਰ ਕਿਤੇ ਮੈਨੂੰ ਲੱਗਦਾ ਉਹਨਾਂ ਨੂੰ ਖੜਨ ਨੂੰ ਜਗ੍ਹਾ ਨਹੀਂ ਮਿਲੀ, ਸੋ ਉਹਦੇ ਕਰਕੇ ਉਹ ਅੱਗੇ ਨੂੰ ਲੰਘ ਗਏ, ਉਹ ਉੱਧਰਲੇ ਪਾਸੇ ਨੂੰ। ਤੇ ਇੱਧਰਲੇ ਪਾਸੇ ਜਿਹੜੇ ਪਾਸੇ ਸੂਰਜ ਵੱਧ ਰਿਹਾ, ਦੇਖ ਤੁਹਾਨੂੰ ਕੁਛ ਨਹੀਂ ਰਿਹਾ ਹੋਣਾ। ਤੇ ਇੱਥੇ ਜਿਹੜਾ ਉਹ ਏਅਰ ਫੋਰਸ ਵਾਲਿਆਂ ਦਾ ਸਟੇਸ਼ਨ ਬਣਿਆ ਹੋਇਆ ਇੱਥੇ। ਹੁਣ ਆਪਾਂ ਚੱਲਦੇ ਹਾਂ ਤੇ ਚੱਲ ਕੇ ਤੁਹਾਨੂੰ ਇੱਥੇ ਚਾਹਾਂ ਦੇ ਬਾਜ਼ਾਰਾਂ ਦਾ ਜਿਹੜਾ ਵਿਕਦੀਆਂ ਚਾਹ ਪੱਤੀਆਂ ਨੇ ਇੱਥੇ, ਉਹਨਾਂ ਦਾ ਸਾਰਾ ਨਜ਼ਾਰਾ ਦਿਖਾਉਂਦੇ ਆ। ਤੇ ਇੱਥੇ ਕਿਉਂਕਿ ਜਿੰਨੇ ਵੀ ਇਹ ਸਾਰੇ ਖੜਦੇ ਆ ਬਾਈ ਵਰਗੇ, ਰਾਤ ਬੜਾ ਮੇਲਾ ਲੱਗਿਆ ਹੋਇਆ ਸੀ, ਪਰ ਰਾਤ ਮੁੱਦਾ ਇਹ ਸੀ ਕਿ ਰਾਤ ਦੀ ਇੱਥੇ ਲਾਈਟ ਨਹੀਂ ਸਾਰੇ ਸ਼ਹਿਰ ਦੇ ਵਿੱਚ, ਗੁਰਦੁਆਰਾ ਸਾਹਿਬ ਦੇ ਵਿੱਚ ਵੀ ਲਾਈਟ ਨਹੀਂ। ਤੇ ਇੱਥੇ ਥੋੜੀ ਜਿਹੀ ਗਰਮੀ ਆ, ਜੇ ਬਾਹਰੇ ਪੈਂਦੇ ਆ ਤਾਂ ਬਾਂਦਰ ਤੰਗ ਕਰਦੇ ਆ, ਬਾਂਦਰ ਬਹੁਤ ਜ਼ਿਆਦੇ ਸੀ, ਉਹਦੇ ਕਰਕੇ ਰਾਤ ਨੀਂਦ ਬਸ ਐਸੀ ਵੈਸੀ ਪੂਰੀ ਹੋਈ ਹੈਗੀ। ਤੇ ਗਰਮੀ ਵਾਲਾ ਮਾਹੌਲ ਖਾਸਾ ਤਕੜਾ ਇੱਥੇ, ਧੁੱਪ ਜਦੋਂ ਨਿਕਲਦੀ ਆ ਕੜਾਕੇ ਵਾਲੀ ਨਿਕਲਦੀ ਆ, ਮੀਂਹ ਜਦੋਂ ਪੈਂਦਾ ਚੰਗਿਆੜੇ ਕੱਢ ਪੈਂਦਾ ਪੂਰਾ। ਠੀਕ ਆ ਜੀ ਬਾਈ ਜੀ, ਹੈਂ ਵੀਡੀਓ ਰਿਕਾਰਡ ਕਰਦਾ, ਵੀਡੀਓ ਰਿਕਾਰਡ ਕਰਦਾ। ਠੀਕ ਹੈ ਬਾਈ, ਇੱਥੋਂ ਹੋ ਜਾਂਦੀਆਂ ਚਾਹ ਪੱਤੀ ਦੇ ਬਾਜ਼ਾਰ ਸ਼ੁਰੂ ਤੇ ਉਹ ਦੂਰ ਦਰਾੜ ਤੱਕ ਜਿੱਥੇ ਤੱਕ ਦੇਖਣਗੇ ਤੁਹਾਨੂੰ ਚਾਹ ਪੱਤੀ ਦੇ ਪੈਕਟ। ਚਾਹ ਪੱਤੀ ਬਹੁਤ ਵਿਕਦੀ ਆ ਹਨਾ ਇੱਥੇ।
हाँ, बहुत अच्छी है। देख लो, चाय पत्ती भी दिखा दो, पैकेट भी दिखा दो।
ਤੇ ਠੀਕ, ਕਿਹੜੇ ਪੈਕਟ ਕਿਹੜਾ?
ये सब देखो, इंद्रधनुष है,
ਇਹ ਸਾਰੀ ਜਿਹੜੀ ਇੱਥੋਂ ਆ ਗਈ, ਮਤਲਬ ਬੰਗਾਲ ਵਾਲੀ ਆ ਗਈ ਜਾਂ ਅਸਾਮ ਵਾਲੀ ਆ ਗਈ ਇਹ?
बंगाल असम मिक्स है दोनों।
ਜਿਹੜੀ ਬੰਗਾਲ ਅਸਾਮ ਮਿਕਸ ਹੈ। ਠੀਕ ਹੈ ਬਾਈ, ਟੰਗੇ ਪਏ ਆ ਪੈਕਟ। ਤੇ ਰਾਤ ਇੱਥੇ ਵੱਡੀ ਖਰੀਦਦਾਰੀ ਚੱਲਦੀ ਸੀ। ਤੇ ਇੱਧਰ ਬਾਈ ਵਰਗੇ ਰੱਖੀ ਬੈਠੇ ਆ ਪਤੀਲਾ ਵੀ ਅਗਰ ਕਿਸੇ ਨੇ ਸੈਂਪਲ ਦੇਖਣਾ ਹੈ, ਸੈਂਪਲ ਦੇਖ ਲਓ। ਤੇ ਚਾਹ ਪਤੀਲਾ ਇੱਥੇ ਕੀ ਰੇਟ ਮਿਲਦੀ ਹੈ ਵੀਰੇ?
180 है, 200 है, 220 है, 250 है, 300 है।
ਆਪਣੇ ਕੀ ਰੇਟ ਆ ਉਧਰ? ਮੈਨੂੰ ਤਾਂ ਇਹ ਨਹੀਂ ਪਤਾ।
वहाँ पंजाब में वहाँ 300-400 हो गई।
ਹੈਂ,
250, 300, 400 हो गई।
350, 400, वहाँ वहाँ
ਅੱਛਾ ਆਪਣੇ ਮਹਿੰਗੀ ਆ ਉੱਥੇ। ਠੀਕ ਆ ਬਾਈ। ਸੰਗਮ ਰੋਇਲ ਚਾਏ। ਅੱਛਾ ਖੁੱਲੀ ਵੀ ਮਿਲ ਜਾਂਦੀ ਜੇ ਖੁੱਲੀ ਲੈ ਕੇ ਜਾਣੀ ਹੈ। ਖੁੱਲੀ ਮੈਂ ਕਿਆ ਕਹਿ ਦੇ ਦਿਖਾਣਾ ਖੁੱਲੀ ਵਾਲੀ।
ਆਜੋ ਜੀ, ਆਜੋ ਆਜੋ ਆਜੋ। ਅੱਛਾ, ਬੰਦ ਪੈਕਟ ਅਲੱਗ ਹੈ, ਜੇ ਕਿਸੇ ਨੇ ਖੁੱਲੀ ਦੇਖਣੀ ਹੈ ਤਾਂ ਖੁੱਲੀ ਅਲੱਗ ਹੈ।
कौन सा ब्लॉग है आपका?
ਮੇਰਾ Rahgeer। ਅੱਛਾ, ਖੁੱਲੀ ਇੱਧਰ ਹੈ, ਮਹਾ ਕਿਤੇ ਪੀਪਿਆ ਚ। ਬਸ ਥੋੜੀ ਸੀ ਐਸੀ ਦਿਖਾ ਦਿਓ ਜ਼ਿਆਦਾ।
ये देखो, ये पड़ेगी आपको 180 रुपये किलो।
ਠੀਕ ਹੈ ਬਾਈ। ਇਹ ਜਿਹਨੂੰ ਬਰੀਕ ਚਾਹ ਕਹਿ ਦਿੰਦੇ ਆ ਉਹ ਆ ਜਮਾ ਬਰੀਕ ਬਰੀਕ ਦਾਣਾ। ਇਹ ਵਾਲੀ ਬਰੀਕ ਹੈ ਨਾ, ਇਹ ਜਿਹਨੂੰ ਬਰੀਕ ਕਹਿ ਦਿੰਦੇ ਆ। ਇੱਕ ਹੁੰਦੀ ਆ ਮੋਟਾ ਦਾਣਾ।
ये कैमरा है ना, फोन है ये?
ਇਹ ਕੈਮਰਾ ਹੈ ਜੀ।
ये 220 में पड़ेगा।
ਅੱਛਾ, ਇਹ 200 ਦੀ ਆ ਗਈ ਬਾਈ। ਓਏ ਫਰਕ ਤਾਂ ਮੈਨੂੰ ਤਾਂ ਕੁਝ ਦਿਖਿਆ ਨਹੀਂ ਇਹਨਾਂ 'ਚ, ਤੇ ਤੁਸੀਂ ਦੇਖੋ ਫਰਕ ਤੁਹਾਨੂੰ ਕੀ ਦਿਖਦਾ ਇਹਦੇ 'ਚ।
ये 250 पड़ेगा।
ਫਰਕ ਹੈ ਇਨਮੇਂ। ਇਹ ਤਾਂ ਬਰੀਕ, ਇਹ ਪਤਲੀ ਬਰੀਕ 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 ਹੋਤੀ ਜਾ ਰਹੀ ਹੈ।
क्वालिटी का फर्क है, क्वालिटी का। देखो रंग का ही फर्क है, ये थोड़ा पीले रंग का है, थोड़ा काले रंग में है, ये बड़ी का है।
ਹਾਂ, ਠੀਕ ਹੈ ਬਾਈ। ਇਹ ਯਾਨੀ ਕਿ ਘੱਟ ਪਊਗੀ ਤੇ ਅਸਰ ਵੱਧ ਕਰੂਗੀ, ਹਨਾ? ਜ਼ਿਆਦਾ ਅਸਰ ਹੋਊ, ਘੱਟ ਪਾਉਣੀ ਪਊ ਇਹ।
ज़्यादा अच्छा है।
ਠੀਕ ਹੈ ਜੀ।
कौन सा बताया?
ਲਓ ਬਾਈ, ਲਓ ਜੀ, ਬਾਈ ਹੋਰਾਂ ਦੇ ਫੋਨ ਤੋਂ ਕਰਤਾ ਬਾਈ ਮੈਂ ਸਬਸਕ੍ਰਾਈਬ, ਤੇ ਤੁਸੀਂ ਵੀ ਕਰ ਦਿਓ।
क्या होगा?
ਇਹ ਕਿੰਨੇ ਦੀ? ਇਹ ਮਹਿੰਗੀ ਹੈ ਜੀ।
ये 280 पड़ेगी।
ਇਹ 280। ਠੀਕ ਹੈ ਬਾਈ। ਇਹ ਘੱਟ ਪਊ, ਇਹ ਇਦੂ ਘੱਟ ਪਊ, ਇਹ ਇਦੂ ਘੱਟ ਪਊ, ਨਹੀਂ ਵੱਧ ਪਊ ਸਾਰੀ ਐ ਨੂੰ ਤਾਂ। ਠੀਕ ਹੈ, ਸਭ ਤੋਂ ਘੱਟ ਇਹ ਪਊ। ਠੀਕ ਹੈ ਜੀ ਬਾਈ। ਮਤਲਬ ਇਹ ਫਿਰ ਪਿਓਰ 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 ਵਾਲਾ ਚੱਕਰ ਹੋ ਗਿਆ, ਜਾਂ ਫਿਰ ਉਹ ਪੱਤੇ ਜਾਂ ਤੋੜ, ਜਿਹੜੇ ਪੱਤੇ ਤੋੜਦੇ ਵੀ ਉਹਨਾਂ ਦਾ ਫਰਕ ਹੁੰਦਾ ਕੁਛ?
क्वालिटी है चाय की, बगान अलग अलग बगान की चाय है।
ਕੁਆਲਿਟੀ ਹੈ, ਠੀਕ ਹੈ ਜੀ ਵੀਰੇ, ਸ਼ੁਕਰੀਆ ਜੀ ਵੀਰੇ।
हाँ तो।
ਓਕੇ ਜੀ ਬਾਈ, ਓਕੇ ਓਕੇ। ਐਂ ਦੀ ਗੱਲਬਾਤ ਆ ਬਾਈ ਚਾਹਾਂ ਦੀ ਸਾਰੀ ਇਹ। ਤੇ ਖਾਸੀਆਂ ਦੁਕਾਨਾਂ ਨੇ, ਇੱਧਰ ਵੀ ਆ ਬਾਈ ਹੋਰਾਂ ਦੀ ਟੀ ਸ਼ਾਪ, ਤੇ ਇੱਕ ਹੋਰ ਹਰਿਆਣਾ ਸਟੋਰ, ਤੇ ਇੱਕ ਕੱਲ੍ਹ ਆਪਾਂ ਦੇਖਿਆ ਸੀ ਪੰਜਾਬੀ ਸਟੋਰ ਆ, ਉਹ ਖਾਸਾ ਗਾਹਾਂ ਜਾ ਕੇ ਆ। ਮਤਲਬ ਯਾਰ ਦੂਰ ਦਰਾੜ ਤੱਕ ਜਿੱਥੇ ਤੱਕ ਨਿਗਾਹ ਮਾਰੇਂਗੇ ਨਾ, ਸਾਰਾ ਬਾਜ਼ਾਰ ਜਿਹੜਾ ਇੱਥੋਂ ਦਾ ਲੱਗਿਆ ਹੋਇਆ ਉਹ ਸਾਰਾ ਚਾਹ ਪੱਤਿਆਂ ਦਾ ਬਾਜ਼ਾਰ ਹੀ ਆ ਇਹ। ਰਹਿਣ ਸਹਿਣ ਨੂੰ ਵਧੀਆ ਇੱਥੇ, ਜੇ ਤੁਸੀਂ ਹਾਲਟ ਕਰਨਾ, ਰਾਤ ਕੱਟਣੀ ਆ ਤਾਂ ਵਧੀਆ ਸਥਾਨ ਬਣਿਆ ਹੋਇਆ, ਖੁੱਲ੍ਹਾ ਡੁੱਲਾ ਸਥਾਨ ਆ, ਤੇ ਰੌਣਕ ਬੜੀ ਰਹਿੰਦੀ ਹੈ ਸਥਾਨ ਦੇ ਵਿੱਚ ਗੁਰਦੁਆਰਾ ਸਾਹਿਬ 'ਚ। ਇਹ ਚੀਜ਼ ਆਪਾਂ ਦੇਖੀ ਆ, ਕਿਉਂਕਿ ਟਰੱਕਾਂ ਵਾਲੇ ਜਦੋਂ ਖੜ੍ਹਦੇ ਹੈਗੇ ਤਾਂ ਫਿਰ ਰੌਣਕ ਤਾਂ ਆਪ ਹੀ ਲਾ ਦਿੰਦੇ ਆ। ਬਣਾਤੀ ਤੁਹਾਡੀ ਫੋਟੋ। ਠੀਕ ਹੈ, ਚਲੋ ਜੀ, ਠੀਕ ਹੈ ਜੀ ਬਾਈ ਜੀ। ਹਾਂਜੀ ਹਾਂਜੀ, ਠੀਕ ਹੈ ਜੀ ਵੀਰੇ। ਹਾਂਜੀ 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 ਹਾਂਜੀ, ਓਕੇ ਜੀ ਬਾਈ। ਤੇ ਚਲੋ ਜੀ, ਹੁਣ ਟਾਈਮ ਹੋ ਗਿਆ ਆਪਣਾ ਇੱਥੋਂ ਚੱਲਣ ਦਾ। ਗੱਲਾਂ ਬਾਤਾਂ ਬਹੁਤ ਜ਼ਿਆਦਾ ਮਾਰ ਲਈਆਂ, ਸੋ ਉਹਦੇ ਕਰਕੇ ਇੱਕ ਤਾਂ ਐਸੀ ਕੱਪੜੇ ਕੱਲ੍ਹ ਨਾ ਪਤਾ ਨਹੀਂ ਕੀ ਹੋਇਆ, ਕਿੱਧਰ ਦੀ ਪਾਣੀ ਵੜ ਗਿਆ ਬੈਗ 'ਚ, ਸੋ ਮਾੜੇ ਜਿਹੇ ਗਿੱਲੇ ਹੋ ਗਏ ਸੀ, ਉਹਨਾਂ ਨੂੰ ਧੁੱਪ ਲਵਾ ਲਈ, ਹਜੇ ਵੀ ਸਲਾਬੇ ਜਿਹੇ ਆ। ਤੇ ਹੁਣ ਆਪਾਂ ਚੱਲਦੇ ਹਾਂ ਗੁਰਦੁਆਰਾ ਸਾਹਿਬ 'ਚ। ਇੱਧਰ ਇਹ ਸਰਾਂ ਬਣੀ ਹੋਈ ਇੱਧਰ ਇੱਕ, ਤੇ ਹਾਂ ਜਿਹੜੇ ਸਾਹਮਣੇ ਕਮਰੇ ਆ, ਇਹ ਸਾਰਾ ਗੁਰਦੁਆਰਾ ਸਾਹਿਬ ਦੀ ਹਦੂਦ ਆ ਗਈ।
ਹੇ ਅਕਾਲ ਪੁਰਖ ਜੀਓ, ਅੱਜ ਦਾ ਸਫ਼ਰ ਸ਼ੁਰੂ ਕੀਤਾ ਏ, ਅੰਗ ਸੰਗ ਹੋ ਕੇ ਸਹਾਈ ਹੋਣਾ, ਜੋ ਵੀ ਹੋਵੇ ਆਪ ਜੀ ਦਾ ਭਾਣਾ, ਮਿੱਠਾ ਕਰਕੇ ਮੰਨਣ ਦਾ ਬਲ ਬਖਸ਼ਣਾ। ਮੇਰਾ ਅੱਜ ਦਾ ਇਹ ਦਿਨ ਬਾਕੀ ਸਭਨਾਂ ਦਾ ਖੁਸ਼ੀਆਂ ਭਰਿਆ ਬਤੀਤ ਹੋਵੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਤੇ ਹਜੇ ਇਹ ਜਿਹੜਾ ਸਾਰਾ ਆਪਾਂ ਨੂੰ ਲੰਬੀ ਬਾਟ ਆ ਗਈ, ਉਹ ਵੈਸਟ ਬੰਗਾਲ ਦੀ ਆ। ਰਾਹ ਦੇ ਵਿੱਚ ਦੇਖਦੇ ਜਾਵਾਂਗੇ ਕੀ ਕੁਛ ਦੇਖਣ ਨੂੰ ਮਿਲਦਾ ਵੈਸਟ ਬੰਗਾਲ 'ਚ ਆਪਾਂ ਨੂੰ। ਤੈਨੂੰ ਕੀ ਹੋਇਆ ਭਰਾਵਾ, ਬੁੜਕੀ ਜੇ ਜਾਂਦਾ? ਹਾਂ, ਤੇ ਇੱਥੋਂ ਮੇਰੇ ਖਿਆਲ ਨਾਲ ਹਜੇ ਪਿਆ ਹੋਣਾ 150 ਕਿਲੋਮੀਟਰ ਜਿਹੜਾ ਵੈਸਟ ਬੰਗਾਲ, ਤੇ ਇਹ ਤੋਂ ਬਾਅਦ ਜਿਹੜਾ ਉਹ ਅਸਾਮ ਦਾ ਬਾਰਡਰ ਸ਼ੁਰੂ ਹੋ ਜੂ। ਤੇ ਅੱਜ ਚੱਲ ਕੇ ਤੁਹਾਨੂੰ ਸਭ ਤੋਂ ਪਹਿਲਾਂ ਆਪਾਂ ਰਾਹ ਦੇ ਵਿੱਚ ਵੈਸਟ ਬੰਗਾਲ ਦਾ ਨਜ਼ਾਰਾ ਦੇਖਾਂਗੇ ਤੇ ਫੇਰ ਦੇਖਾਂਗੇ ਜੇ ਪਹੁੰਚਿਆ ਗਿਆ ਤਾਂ ਅਸਾਮ ਦੇ ਵਿੱਚ ਅੱਜ ਪਹੁੰਚ ਜਾਵਾਂਗੇ, ਨਹੀਂ ਬਾਬੇ ਅੱਜ ਵੈਸਟ ਬੰਗਾਲ ਦੇ ਵਿੱਚ ਹੀ ਪੜਾਅ ਕਰ ਲੈਣਗੇ ਆਪਦਾ। ਤੇ ਊਂ ਇੱਧਰਲੇ ਪਾਸੇ ਜਿੰਨਾ ਵੀ ਇਹ ਬੰਗਾਲ ਦਾ ਏਰੀਆ ਆ ਗਿਆ, ਬੰਗਾਲ ਅਸਲ ਦੇ ਵਿੱਚ ਬਹੁਤ ਵੱਡਾ, ਵੈਸਟ ਬੰਗਾਲ, ਪੱਛਮੀ ਬੰਗਾਲ ਜਿਹਨੂੰ ਆਪਾਂ ਕਹਿ ਦਿੰਦੇ ਆ ਹਨਾ, ਬਹੁਤ ਵੱਡਾ। ਤੁਸੀਂ ਇਹ ਹਿਸਾਬ ਲਾ ਲਓ ਵੀ ਕਲਕੱਤੇ ਵਾਲੇ ਪਾਸੇ ਇਹਦੀ ਹੱਦ ਸ਼ੁਰੂ ਹੁੰਦੀ ਆ, ਬੰਗਲਾਦੇਸ਼ ਦੇ ਨਾਲ ਨਾਲ ਬਾਰਡਰ ਚੱਲਦਾ ਚੱਲਦਾ ਸਿਲੀਗੁੜੀ ਵਾਲੇ ਪਾਸੇ ਦੀ ਚਿਕਨ ਨੈਕ ਹੁੰਦੇ ਹੋਏ ਇੱਧਰਲੇ ਪਾਸੇ ਆ ਜਿੱਥੇ ਹੁਣ ਆਪਾਂ ਭੂਟਾਨ ਨਾਲ ਆ ਕੇ ਖਹਿ ਜਾਂਦਾ। ਦੋ ਅੰਤਰਰਾਸ਼ਟਰੀ ਹੱਦਾਂ ਜਿਹੜੀਆਂ ਉਹ ਤਿੰਨ ਕਰਦਾ, ਸੌਰੀ, ਇੱਕ ਨੇਪਾਲ ਦੀ ਵੀ ਲੱਗੀ ਨਾਲ, ਤਿੰਨ ਅੰਤਰਰਾਸ਼ਟਰੀ ਹੱਦਾਂ ਜਿਹੜਾ ਉਹ ਪੱਛਮੀ ਬੰਗਾਲ ਸਾਂਝੀਆਂ ਕਰਦਾ। ਤੇ ਬਾਕੀ ਚਲੋ ਸਟੇਟਾਂ ਨਾਲ ਤਾਂ ਜਿਹੜੀਆਂ ਆਈ ਗਈਆਂ ਉਹ ਤਾਂ ਆ ਗਈਆਂ, ਇੱਕ ਪਾਸੇ ਅਸਾਮ ਆ ਗਿਆ, ਫਿਰ ਸਿੱਕਿਮ ਆ ਗਿਆ, ਥੱਲੜੇ ਪਾਸੇ ਬਿਹਾਰ ਆ ਗਿਆ, ਖਾਸੀਆਂ ਹੱਦਾਂ ਸਾਂਝੀਆਂ ਕਰਦਾ ਇਹ। ਤੇ ਬਹੁਤ ਲੰਬਾ ਬਈ ਬੰਗਾਲ ਵੀ, ਇੱਧਰਲਾ ਪਾਸਾ ਬੰਗਾਲ ਦਾ ਵੱਖਰਾ, ਤੇ ਜੇ ਆਪਾਂ ਸਿਲੀਗੁੜੀ ਤੋਂ ਪਰਲਾ ਪਾਸਾ ਦੇਖਾਂਗੇ ਬੰਗਾਲ ਦਾ ਤਾਂ ਉਹ ਬਿਲਕੁਲ ਆਪਾਂ ਨੂੰ ਵੱਖਰਾ ਦੇਖਣ ਨੂੰ ਮਿਲੂ। ਹੈ ਵੇਖ ਪਰਲੀ ਲਾਈਨ 'ਚ ਲਾਈ ਜਾਂਦਾ ਬਾਈ, ਤੇ ਫੁੱਲ ਭਰੀ ਹੋਈ ਗੱਡੀ ਆ, ਨਾ ਤਾਂ ਓਵਰਟੇਕ ਹੋ ਰਹੀ ਆ, ਦੋ ਗੱਡੀਆਂ ਨੇ ਮੂਹਰੇ ਜਾਂਦੇ ਆ ਵੱਡੇ ਟਰਾਲੇ, ਨਾ ਓਵਰਟੇਕ ਕਰ ਰਿਹਾ, ਇੱਥੇ ਇੱਕ ਅੱਧਾ ਹੀ ਤੋਰੀ ਆ ਰਿਹਾ ਪਰਲੀ ਲਾਈਨ 'ਚ, ਵੀ ਜੇ ਮੂਹਰੋਂ ਆ ਗਿਆ ਕੁਝ ਫੇਰ ਉਹੀ ਗੱਲ ਵੀ ਤੇਰੀ ਵੀ ਗੱਡੀ ਲੋਡ ਆ ਬਾਈ, ਮੂਹਰਲੀਆਂ ਵੀ ਲੋਡ ਆ, ਬਰਾਬਰ ਲਾ ਕੇ ਤੋਰੀ ਜਾ, ਕਾਹਨੂੰ ਮੰਨਦਾ। ਓਏ ਮਾੜੀ ਮੋਟੀ ਸ਼ਰਮ ਕਰ ਲੋ ਤਿੰਨੇ, ਇੱਕ ਆਉਂਦਾ ਸੀ ਦੂਜਾ, ਫਿਰ ਤੀਜਾ ਉਹਨੂੰ ਓਵਰਟੇਕ ਕਰਨ ਨੂੰ ਫਿਰਦਾ। ਚੱਲ ਜਿਵੇਂ ਇੱਕ ਆਹ ਓਵਰਟੇਕ ਕਰ ਗਈ ਚੀਜ਼ ਠੀਕ ਆ, ਆਪਾਂ ਇੱਧਰ ਕਰ ਲਈਏ। ਤਿੰਨੇ ਜਾਣੇ ਆਉਂਦੇ ਸੀ, ਮੰਨ ਗਿਆ ਬਾਅਦ ਚ ਪਰ ਬਾਈ ਬੇਸ਼ਰਮੀ ਕਹੇ ਤੋਂ।
अकेले जा रहे हो क्या दूसरा?
ਸੋਲੋ। ਅਕੇਲੇ। ਠੀਕ।
ਬਾਟ ਲੰਮੇਰੀ ਨਿਬੇੜ ਕੇ ਆ ਗਏ ਆਪਾਂ, ਲਗਭਗ 40-50 ਕਿਲੋਮੀਟਰ ਚੱਲੇ ਹੋਵਾਂਗੇ। ਬਹੁਤੀ ਲੰਮੇਰੀ ਤਾਂ ਨਹੀਂ, ਫਿਰ ਵੀ 40-50 ਕਿਲੋਮੀਟਰ ਵਧੀਆ ਬਾਟ ਸੀ। ਪਿੱਛੇ ਜਿਹੜਾ ਰੋਡ ਚੱਲਿਆ ਹੋਇਆ ਸੀ ਪਹਿਲਾਂ ਸਿੰਗਲ ਸੀ ਤੇ ਇਹ ਤੋਂ ਬਾਅਦ ਡਬਲ ਹੋ ਗਿਆ। ਤੇ ਰਾਹ ਦੇ ਵਿੱਚ ਦਿਮਾਗ ਜੇ ਚ ਆਇਆ ਵੀ ਆਪਾਂ ਗਰਮੀ ਜੀ ਹੋਏ ਕਿੱਧਰੋਂ ਆਏਗਾ, ਤਾਂ ਰਾਹ ਦੇ ਵਿੱਚ ਯਾਰ ਜੀ ਜਾ ਕੀਤਾ ਵੀ ਕੁਛ ਆਪਾਂ ਠੰਡਾ ਜਿਹਾ ਪੀਂਦੇ ਆ। ਤੇ ਉਹ ਠੰਡਾ ਦੇਖਦੇ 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 ਦਿਮਾਗ 'ਚ ਆਇਆ ਵੀ ਆਪਾਂ ਗੰਨੇ ਦਾ ਰੋਹ ਪੀਵਾਂਗੇ ਕਿਤੇ। ਦੇਖਦੇ ਦੇਖਦੇ ਖਾਸੀ ਵਾਟ ਨਿਬੇੜਿਆ ਏ। ਇਹ ਤਾਂ ਉਹ ਗੱਲ ਫਿਰ ਮੇਰੇ ਬਾਅਦ 'ਚ ਗੱਲ ਯਾਦ ਆ ਗਈ ਵੀ ਇੱਕ ਗੱਲ ਹੁੰਦੀ ਆ। ਹੁਣ ਇੱਥੇ ਖੈਰ ਮੈਂ ਇੰਨੀ ਗੱਲ ਦੱਸਦਾ ਬਾਈ, ਇੱਥੇ ਫਿਰ ਬਾਈ ਮਿਲ ਗਿਆ ਹੁਣ ਟੋਲ ਟੈਕਸ ਆ ਸਾਹਮਣੇ ਤੇ ਰੇਹੜੀ ਸੀ ਬਾਈ ਦੀ, ਕੱਢੀ ਬੈਠਾ ਸੀ ਬਾਈ ਰੋਹ। ਇੱਕ ਲਾ ਦਿਓ ਵੀਰੇ ਗਲਾਸ, ਫੜਾ ਦਿਓ ਚੈੱਕ। ਤਾਂ ਪਹਿਲਾਂ ਬਾਈ ਤੋਂ ਗਲਾਸ ਹੀ ਫੜ ਲਈਏ। ਤੇ ਵੀ ਉਹ ਗੱਲ ਹੋ ਗਈ, ਪਿੱਛੋਂ ਵਿਊ ਵਧੀਆ ਸੀਗਾ ਦੇਖਣ ਵਾਲਾ, ਪਿੰਡਾਂ ਦਾ ਮਾਹੌਲ ਵੀ ਸੀ, ਪਰ ਨਿਗਾਹ ਮੇਰੀ ਸੀ ਵੀ ਗੰਨੇ ਵਾਲਾ ਕੋਈ ਰੋਹ ਵਾਲਾ ਮਿਲ ਜੇ ਤੇ ਆਪਾਂ ਫਟਾਫਟ ਪੀ ਲਈਏ। ਬੜਾ ਜੀ ਜਾ ਕਰ ਰਿਹਾ ਸੀ, ਜਿਵੇਂ ਦਿਮਾਗ ਆਪਣਾ ਹੁੰਦਾ ਨਹੀਂ ਕਈ ਵਾਰੀ ਖਾਣ ਪੀਣ ਨੂੰ ਜੀ ਜਾ ਲੱਗ ਜਾਂਦਾ ਕਰਨ, ਤੇ ਫਿਰ ਗਰਾਰੀ ਉੱਥੇ ਹੀ ਅੜ ਜਾਂਦੀ ਆ। ਸੋ ਉਹੀ ਕੰਮ ਹੋਇਆ, ਪਿੱਛੋਂ ਚੱਲੇ ਆਉਂਦੇ ਆ, ਚੱਲੇ ਆਉਂਦੇ ਆ, ਮੈਂ ਲੱਭਦਾ ਆਉਂਦਾ, ਨਿਗਾਹ ਉਹੀ ਆ। ਜਿਵੇਂ ਕਹਿੰਦੇ ਵੀ ਇੱਕ ਵਾਰੀ ਕੋਈ ਬੰਦਾ ਹੁੰਦਾ ਤੇ ਉਹ ਕਿਸੇ ਦੇ ਘਰੇ ਵਗ ਜਾਂਦਾ, ਉੱਥੇ ਪੱਕੇ ਹੁੰਦੇ ਆ ਗੁਲਗੁਲੇ, ਉਹ ਬਾਈ ਗੁਲਗੁਲੇ ਖਾ ਲੈਂਦਾ ਤੇ ਉਹ ਕਹਿੰਦਾ ਵੀ ਸਵਾਦ ਬੜੇ ਲੱਗੇ, ਮੈਂ ਘਰੇ ਜਾ ਕੇ ਬਣਵਾਊਂ। ਉਹਨਾਂ ਨੂੰ ਪੁੱਛ ਲੈਂਦਾ, ਉਹ ਪਹਿਲੀ ਵਾਰ ਖਾਧੇ ਹੁੰਦੇ ਆ ਉਹਨੇ, ਤੇ ਉਹਨਾਂ ਨੂੰ ਪੁੱਛ ਲੈਂਦਾ ਵੀ ਇਹਨੂੰ ਕੀ ਕਹਿੰਦੇ ਆ, ਮੈਂ ਘਰੇ ਜਾ ਕੇ ਉਹੀ ਕਹੂੰ। ਉਹ ਕਹਿੰਦੇ ਬਾਈ ਗੁਲਗੁਲੇ ਕਹਿੰਦੇ ਆ। ਉਹ ਤੁਰਿਆ ਜਾਂਦਾ, ਤੁਰਿਆ ਜਾਂਦਾ, ਤੁਰਿਆ ਜਾਂਦਾ, ਤੁਰਿਆ ਜਾਂਦਾ, ਨਾਲੇ ਮੂੰਹ 'ਚ ਰੱਟਦਾ ਜਾਂਦਾ ਵੀ ਭੁੱਲ ਨਾ ਜਾਵਾਂ ਕਿਤੇ, ਗੁਲਗੁਲੇ, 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 ਗੁਲਗੁਲੇ। ਤੇ ਰਾਹ ਦੇ ਵਿੱਚ ਉਹਦਾ ਖੇਤਾਂ 'ਚ ਘਰ ਹੁੰਦਾ, ਵੱਡਾ ਖਾਲ ਆ ਜਾਂਦਾ। ਜਦੋਂ ਉਹ ਖਾਲ ਟੱਪਣ ਲੱਗਦਾ, ਪਹਿਲਾਂ ਪਿੱਛੋਂ ਰੱਟਦਾ ਹੁੰਦਾ ਵੀ ਗੁਲਗੁਲੇ, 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 ਜਦੋਂ ਖਾਲ ਟੱਪਣ ਲੱਗਦਾ ਕਹਿੰਦਾ ਉਪੜੇ। ਉਹ ਜਦੋਂ ਉਹ ਉਪੜੇ ਕਹਿੰਦਾ, ਉਹ ਜਿਹੜੇ ਗੁਲਗੁਲੇ ਹੁੰਦੇ ਆ ਉਹਦਾ ਗੱਲ ਦਿਮਾਗ 'ਚੋਂ ਪਿੱਛੇ ਡਿੱਗ ਜਾਂਦੀ ਆ। ਮੁੜ ਕੇ ਬਸ ਉੱਥੋਂ ਉਪੜਿਆਂ ਦੀ ਰੱਟ ਫੜ ਲੈਂਦਾ, ਘਰ ਤੱਕ ਕਰਦਾ ਜਾਂਦਾ ਉਪੜੇ, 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 ਤੇ ਘਰੇ ਜਾ ਕੇ ਗਰਾਰੀ ਡਾ ਲੈਂਦਾ ਵੀ ਮੈਂ ਤਾਂ ਕਹਿੰਦਾ ਉਪੜੇ ਖਾਣੇ ਆ। ਉਹ ਘਰ ਦੇ ਬੜੇ ਸਸਪੈਂਸ 'ਚ ਪੈਂਦੇ ਆ ਭਾਈ ਵੀ ਉਪੜੇ ਹੁੰਦੇ ਕੀ ਆ, ਹੁਣ ਸਾਨੂੰ ਕੀ ਪਤਾ, ਅਸੀਂ ਪਹਿਲੀ ਵਾਰ ਵੀ ਉਪੜੇ ਖਾਣ ਵਾਲੀ ਚੀਜ਼ ਥੋੜ੍ਹੀ ਨਾ। ਤੇ ਨਹੀਂ ਕਹਿੰਦਾ ਮੈਂ ਖਾ ਕੇ ਆਇਆ, ਮੈਂ ਤਾਂ ਉਪੜੇ ਖਾਣੇ ਆ। ਤੇ ਲੱਗ ਜਾਂਦਾ ਭਾਂਡੇ ਭੰਨਣ। ਫਿਰ ਉਹ ਪੁੱਛਦਾ ਚੱਲ ਐਂ ਦੱਸ ਵੀ ਹੈ ਕਿਹੋ ਜਿਹੇ ਸੀ, ਸਵਾਦ ਕਿਹੋ ਜਿਹਾ ਸੀ, ਤਾਂ ਉਹ ਦੱਸਦਾ, ਫਿਰ ਵੀ ਨਹੀਂ ਸਮਝ ਆਉਂਦੀ। ਫਿਰ ਕਹਿੰਦੇ ਤੂੰ ਦੱਸ ਵੀ ਚੱਲ ਕਿਤੇ ਖਾ ਕੇ ਆਇਆ ਸੀ ਜਾਂ ਕਿਤੇ ਦੇਖੇ ਆ ਤੈਂ? ਫਿਰ ਉਹ ਦੱਸਦਾ ਭਈ ਮੈਂ ਫਲਾਣਿਆਂ ਦੇ ਖਾ ਕੇ ਆਇਆ ਸੀ। ਜਦੋਂ ਪਤਾ ਕਰਦੇ ਆ ਤਾਂ ਫਿਰ ਉਹ ਕਹਿੰਦੇ ਭਈ ਇਹ ਤਾਂ ਗੁਲਗੁਲੇ ਖਾ ਕੇ ਗਿਆ ਸੀ। ਕਹਿੰਦੇ ਦੁਰ ਫਿੱਟੇ ਮੂੰਹ, ਫਿਰ ਉਹਨੂੰ ਗੁਲਗੁਲੇ ਲਾਹ ਕੇ ਦਿੰਦੇ ਆ। ਸੋ ਉਹ ਗੱਲ ਆ। ਤੇ ਹੁਣ ਇੱਥੇ ਰੋਹ ਮਿਲ ਗਿਆ, ਇੱਕ ਵਾਰੀ ਆਪਾਂ ਰੋਹ ਛਕ ਲਈਏ ਤੇ ਫਿਰ ਰਾਹ ਦੇ ਵਿੱਚ ਵੀਡੀਓ ਬਣਾਉਣੀ ਭੁੱਲ ਗਏ ਸੀ ਆਪਾਂ ਰੋਹ ਰੋਹ ਕਰਦੇ ਕਰਦੇ। ਠੰਡਾ ਨਹੀਂ ਹੈ ਯਾਰ, ਠੰਡਾ ਨਹੀਂ ਹੈ, ਬਰਫ਼ ਡਲੇਗਾ। ਇਹ ਤਾਂ ਗਰਗਾ ਪਿਆ, ਬੱਬਲ ਪੱਤੇ ਦਾ ਕੀ ਸਵਾਦ ਆਉਣਾ। ਰੂਟ ਦੀ ਸਭ ਤੋਂ ਖੂਬਸੂਰਤ ਚੀਜ਼ ਇਹ ਹੈ ਵੀ ਜਦੋਂ ਤੁਸੀਂ ਇੱਧਰਲੇ ਰੂਟ ਤੇ ਚੱਲਦੇ ਹੋ ਨਾ, ਤਾਂ ਤੁਹਾਨੂੰ ਬਾਹਲਾ ਓਪਰਾ ਜਿਹਾ ਨਹੀਂ ਲੱਗਦਾ। ਜਿਵੇਂ ਹੁਣ ਆਹ ਪਿੱਛੇ ਬਾਡੀ ਖੜ੍ਹੀ ਹੈ ਟਰੱਕ ਦੀ PB05, ਉਹਦੇ ਪਿੱਛੇ ਉਹਦੇ ਪਿੱਛੇ ਗੱਡੀ ਖੜੀ ਆ PB 29, ਯਾਨੀ ਕਿ ਮੋਗੇ ਦਾ ਨੰਬਰ ਆ ਗਿਆ। ਤੇ ਇਧਰ ਇਹ ਬਾਈ ਹੋਰਾਂ ਦਾ ਬਣਿਆ ਹੋਇਆ ਸੀ ਜੀ ਢਾਬਾ, ਗੁਰੂ ਨਾਨਕ ਏਜੰਸੀ, ਕਸ਼ਮੀਰਾ ਢਾਬਾ, ਕਾਊਂਟਰ ਨੰਬਰ 58। ਤੇ ਇੱਥੇ ਖਾਸਾ ਟਾਈਮ ਹੋ ਗਿਆ ਬੈਠਿਆਂ ਨੂੰ, ਕਿਉਂਕਿ ਦੁਪਹਿਰੇ ਗਰਮੀ ਇੱਥੇ ਬਹੁਤ ਹੋ ਜਾਂਦੀ ਆ, ਪਰ ਮੋਟਰਸਾਈਕਲ ਚਲਾਉਣਾ ਔਖਾ। ਤੇ ਬਾਈ ਹੋਰਾਂ ਨਾਲ ਕਰਾ ਦਈਏ ਮੇਲੇ, ਇਹਨਾਂ ਦਾ ਸੀ ਢਾਬਾ। ਤੇ ਸਤਿ ਸ਼੍ਰੀ ਅਕਾਲ ਬਾਈ, ਤੁਹਾਡਾ ਨਾਮ ਕੀ ਹੈ ਜੀ?
ਸਤਿ ਸ਼੍ਰੀ ਅਕਾਲ। ਮੇਰਾ ਨਾਂ ਟਿੰਕੂ ਹੈ ਜੀ।
ਟਿੰਕੂ।
ਹਾਂਜੀ।
ਤੇ ਇੱਥੇ ਇਹਨਾਂ ਦਾ ਵਧੀਆ ਬਣਿਆ ਹੋਇਆ ਢਾਬਾ, ਇੱਥੇ ਹੁਣ ਖਾਸਾ ਟਾਈਮ ਹੋ ਗਿਆ ਆਪਾਂ ਨੂੰ ਘੰਟੇ ਵਾਂਗੂ ਬੈਠਿਆਂ ਨੂੰ, ਤੇ ਐਂ ਕਹਿ ਲਓ ਵੀ ਦੁਪਹਿਰਾ ਢਾਲ ਲਿਆ ਹਨਾ।
ਹਾਂਜੀ, ਆਪਣਾ ਤਰਨ ਤਾਰਨ ਹੈ।
ਤਰਨ ਤਾਰਨ, ਠੀਕ ਹੈ, ਤਰਨ ਤਾਰਨ ਤੋਂ ਪਿੱਛੇ।
ਹਾਂਜੀ।
ਇੱਥੇ ਕਿੰਨਾ ਟਾਈਮ ਹੋ ਗਿਆ ਫਿਰ?
ਇੱਥੇ ਤਾਂ ਲਾ ਲਓ ਸਾਡਾ ਜਨਮ ਹੀ ਇੱਧਰ ਦਾ, ਬਾਕੀ ਪੰਜਾਬ ਗਏ ਹਾਂ ਵਿੱਚ, ਆਉਂਦੇ ਜਾਂਦੇ ਰਹਿੰਦੇ, ਇੱਦਾਂ ਲੱਗੇ ਰਹਿੰਦੇ ਆ।
ਠੀਕ ਹੈ, ਹਾਂਜੀ ਹਾਂ, ਲੱਗਿਆ ਰਹਿੰਦਾ ਹੁਣ ਜਾਣ।
ਹਾਂਜੀ ਹਾਂਜੀ।
ਤੇ ਬਾਕੀ ਜ਼ਿਆਦਾਤਰ ਜਿਹੜੇ ਟਰੱਕ ਵਾਲੇ ਇੱਥੇ ਖੜ੍ਹਦੇ ਆ ਟੋਲ ਤੇ, ਉਹ ਇੱਥੇ ਖੜ੍ਹ ਕੇ ਜਾਂਦੇ ਆ ਤੁਹਾਡੇ ਕੋਲ।
ਹਾਂਜੀ ਹਾਂਜੀ, ਖੜ੍ਹ ਕੇ ਜਾਂਦੇ ਆ ਸਭ।
ਠੀਕ ਹੈ ਜੀ। ਤੇ ਬਾਈ ਹੋਰਾਂ ਦਾ ਬਾਈ ਯਾਦ ਰੱਖ ਲਿਓ, ਜਿਹੜਾ ਟੋਲ ਟੈਕਸ ਆਪਾਂ ਤੁਹਾਨੂੰ ਦਿਖਾਈ ਆਉਂਦਾ ਤਾਂ ਉੱਥੇ ਜਮ੍ਹਾਂ ਇਹ ਬੰਗਾ।
ਬਾਰਾਮਸੀ ਬੰਗਾਲ ਬਾਰਡਰ ਤੋਂ ਪਹਿਲਾਂ।
ਹਾਂ ਜੀ, ਇੱਥੇ ਅੱਛਾ ਨੇੜੇ ਆ ਗਿਆ ਹੁਣ ਅਸਾਮ ਬਾਰਡਰ।
ਹਾਂ ਹਾਂ, ਬੰਗਾਲ ਬਾਰਡਰ ਸਾਹਮਣੇ ਅਸਾਮ ਬਾਰਡਰ ਪਹਿਲਾਂ ਆਏਗਾ, ਬੰਗਾਲ ਬਾਰਡਰ, ਉਹਦੇ ਬਾਅਦ ਚ ਅਸਾਮ ਬਾਰਡਰ।
ਆਹੋ, ਆਸਾਮ ਬੰਗਾਲ ਬਾਰਡਰ ਤੇ ਹੀ ਹੈ।
ਅੱਛਾ, ਮੈਂ ਨੇੜੇ ਆ ਗਿਆ ਹੁਣ ਤਾਂ ਕੰਮ।
ਹਾਂ, ਬੰਗਾਲ ਬਾਰਡਰ ਤੋਂ ਪਹਿਲਾਂ ਟੋਲ ਪਰਚੀ ਦੇ ਉੱਪਰ ਕਸ਼ਮੀਰਾ ਢਾਬਾ ਆਪਣਾ।
ਠੀਕ ਹੈ ਜੀ, ਠੀਕ ਹੈ, ਚਲੋ ਠੀਕ ਹੈ ਜੀ ਬਾਈ, ਧੰਨਵਾਦ ਜੀ।
ਠੀਕ ਹੈ, ਓਕੇ, ਚੰਗਾ ਜੀ।
ਠੀਕ ਹੈ ਜੀ ਵੀਰੇ। ਜੀ ਹੋਈਏ ਦੁਬਾਰੇ ਸਫ਼ਰਾਂ ਤੇ, ਐਂ ਤਾਂ ਨਹੀਂ ਲੰਘਣਾ ਟਾਈਮ। ਠੀਕ ਹੈ ਜੀ। ਓਏ ਤੈਨੂੰ ਕੀ ਹੋਇਆ? ਆਏ ਹਾਏ। ਤੇ ਬਾਕੀ ਬਾਈ ਜਿੰਨੀ ਵੀ ਟੋਲ ਤੇ ਤੁਸੀਂ ਆਸੇ-ਪਾਸੇ ਗੱਡੀਆਂ ਖੜੀਆਂ ਦੇਖੋਗੇ ਨਾ, ਇਹ ਸਾਰੀਆਂ ਹੀ ਪੰਜਾਬ ਦੀਆਂ ਜ਼ਿਆਦਾਤਰ ਬਾਈ ਇੱਥੇ ਲਾ ਕੇ ਹੁਣ ਜਾਂ ਤਾਂ ਆਸੇ-ਪਾਸੇ ਕਿਤੇ ਗਏ ਹੋਏ ਆ ਤੇ ਜਾਂ ਵਿੱਚ ਹੀ ਸੁੱਤੇ ਪਏ ਆ। ਹਰਿਆਣਾ ਨੰਬਰ, ਪੰਜਾਬ ਨੰਬਰ ਗੱਡੀ ਇੱਥੇ ਸਭ ਤੋਂ ਵੱਧ ਹਜੇ ਤੱਕ ਜੇ ਆਪਾਂ ਕਿਸੇ ਰੂਟ ਤੇ ਦੇਖੀ ਆ ਇੱਧਰ ਹੀ ਆ। ਜਿਵੇਂ ਆ ਵੀ ਆ, ਆ ਵੀ ਪੰਜਾਬ ਨੰਬਰ ਗੱਡੀ ਆ, ਸਾਰੇ ਇਹਦੇ ਤੇ ਜਿਹੜੇ ਉਹ ਸੋਨਾਲੀਕਾ ਟਰੈਡ ਖੜੇ ਆ। ਟੋਲ ਟੈਕਸ ਇੱਕ ਵੱਡੀ ਜਗ੍ਹਾ ਬਣੀ ਹੋਈ ਸੀ ਇੱਥੇ ਟਰੱਕਾਂ ਦੇ ਵਧੀਆ ਖੜਨ ਨੂੰ ਖੁੱਲੀ ਥਾਂ ਸੀ, ਉਹਦੇ ਕਰਕੇ ਬਹੁਤਾਤ ਦੇ ਵਿੱਚ ਇੱਥੇ ਟਰੱਕ ਖੜੇ ਸੀ। ਹੁਣ ਬਾਈ ਹੋਰਾਂ ਦੇ ਦੱਸਣ ਦੇ ਹਿਸਾਬ ਨਾਲ ਆਪਾਂ ਨੂੰ ਅਸਾਮ ਬਾਰਡਰ ਬਾਹਲਾ ਦੂਰ ਨਹੀਂ, ਨੇੜੇ ਹੀ ਆ ਗਿਆ ਕਿਤੇ। ਤੇ ਇੱਥੇ ਪਹਿਲਾਂ ਕਹਿੰਦੇ ਪੈ ਜਾਣਾ ਤੁਹਾਨੂੰ ਬਾਈ ਆਪਣਾ ਬੰਗਾਲ ਬਾਰਡਰ ਤੇ ਨਾਲ ਹੀ ਫਿਰ ਉਹਦੇ ਅਸਾਮ ਬਾਰਡਰ ਪੈ ਜਾਣਾ। ਆ ਗਿਆ ਉਹ ਕੈਪਸੂਲ ਜਾ, ਪਤਾ ਨਹੀਂ ਕਿਹੜੀ ਸ਼ੈ ਆ।
গাছ অনেক রাত।
ਤੇ ਲੋ ਜੀ, ਪਿਛਲੇ ਪਾਸੇ ਆਪਾਂ ਪੱਛਮੀ ਬੰਗਾਲ ਦਾ ਜਿਹੜਾ ਏਰੀਆ ਸਾਰਾ ਵੈਸਟ ਬੰਗਾਲ ਲੰਘ ਕੇ ਆ ਗਏ। ਤੇ ਇਧਰਲੇ ਪਾਸੇ ਇਹ ਜਿਹੜਾ ਸਾਰਾ ਹੁਣ ਆਹ ਟਰੱਕਾਂ ਦਾ ਜਾਮ ਹੈ ਲੱਗਿਆ, ਬੈਰੀਗੇਟ ਆਪਾਂ ਲੰਘਿਆ, ਉੱਥੇ ਮਿਲਟਰੀ ਵਾਲੇ ਖੜੇ ਸੀ ਨਾਲ, ਤਾਂ ਕਰਕੇ ਆਪਾਂ ਵੀਡੀਓ ਨਹੀਂ ਬਣਾਈ। ਸੋ ਸਵਾਗਤ ਹੈ ਜੀ ਤੁਹਾਡਾ ਆਪਣੀ ਇੱਕ ਨਵੀਂ ਸਟੇਟ ਦੇ ਵਿੱਚ, ਤੇ ਇਸ ਵਕਤ ਆਪਾਂ ਅਸਾਮ ਦੇ ਵਿੱਚ ਪਹੁੰਚ ਗਏ। ਸੋ ਤੁਹਾਡਾ ਸਾਰਿਆਂ ਦਾ ਅਸਾਮ ਦੇ ਵਿੱਚ ਪਹੁੰਚਣ ਤੇ ਜੀ ਆਇਆਂ ਨੂੰ ਕੀਤਾ ਜਾਂਦਾ ਹੈ ਜੀ। ਸੋ ਜਿਵੇਂ ਬਾਰਡਰ ਆਉਂਦਾ, ਮੇਰੇ ਖਿਆਲ ਨਾਲ ਅਸਾਮ ਦੇ ਵਿੱਚ ਬੰਗਾਲ ਨਾਲੋਂ ਤੇਲ ਸਸਤਾ ਹੈ, ਉਵੇਂ ਪੈਟਰੋਲ ਪੰਪ ਸ਼ੁਰੂ ਹੋ ਜਾਂਦੇ ਆ ਨਾਲ ਦੀ ਨਾਲ ਇੱਧਰਲੇ ਪਾਸੇ ਨੂੰ।
ਜਿਵੇਂ ਅਸਾਮ ਵਾਲੇ ਪਾਸੇ ਆਏ ਆ ਨਾ, ਲੋਕਾਂ ਦਾ ਥੋੜਾ ਜਿਹਾ ਪਹਿਰਾਵਾ ਚੇਂਜ ਹੋ ਗਿਆ। ਜਿਵੇਂ ਪਿੱਛੇ ਹਜੇ ਤੱਕ ਆਪਾਂ ਇਹ ਚੀਜ਼ ਨਹੀਂ ਸੀ ਦੇਖੀ। ਇੱਥੇ ਜਿੰਨੇ ਵੀ ਲੋਕ ਆ, ਜ਼ਿਆਦਾਤਰ ਸਾਈਕਲ ਤੇ ਜਿੰਨੇ ਆਪਾਂ ਨੂੰ ਰਾਹ ਦੇ ਵਿੱਚ ਮਿਲਿਆ, ਹਰੇਕ ਦੇ ਇੱਥੇ ਉਹ ਲੁੰਗੀ ਜਿਹੀ ਜਿਵੇਂ ਹੁੰਦੀ, ਧੋਤੀ ਜਿਹੀ ਲੱਗੀ ਹੋਈ, ਜਿਵੇਂ ਉਹ ਬਾਈ ਵੀ ਬੈਠਾ, ਸਾਰਿਆਂ ਦੇ ਧੋਤੀ ਲੱਗੀ ਹੋਈ ਆ। ਤੇ ਜਿੰਨੇ ਵੀ ਪਸ਼ੂ ਆ, ਆਪਾਂ ਇਹ ਚੀਜ਼ ਨੇਪਾਲ ਦੇ ਵਿੱਚ ਦੇਖੀ ਸੀ, ਲੰਬੇ ਰੱਸੇ ਪਾ ਕੇ ਪਸ਼ੂਆਂ ਦੇ ਬੰਨ੍ਹ ਰੱਖਿਆ ਸੜਕ ਦੇ ਕੰਢਿਆਂ ਤੇ, ਵੀ ਉਹ ਖੁੱਲ ਕੇ ਅੱਗੇ ਸੜਕ ਵਾਲੇ ਪਾਸੇ ਆ ਕੇ ਕਿਸੇ ਦਾ ਨੁਕਸਾਨ ਨਾ ਕਰਨ। ਅਸਾਮ ਦੇ ਵਿੱਚ ਚੱਲਦੇ ਚੱਲਦੇ ਲਗਭਗ ਆਪਾਂ ਹੋਰ 40 ਕੁ ਕਿਲੋਮੀਟਰ ਦੀ ਬਾਟ ਨਿਬੇੜੀ ਤੇ ਪਿੱਛੇ ਰਾਹ ਦੇ ਵਿੱਚ ਦੇਖਣ ਨੂੰ ਬੜੀਆਂ ਚੀਜ਼ਾਂ ਮਿਲ ਰਹੀਆਂ ਸੀ। ਆਹ ਜਿਵੇਂ ਆਪਾਂ ਪਿੱਛੇ ਜੇ ਕਿੱਥੇ ਦੇਖੇ ਸੀ ਮੇਰੇ ਯਾਦ ਨਹੀਂ, ਜਦੋਂ ਸਫ਼ਰ ਤੇ ਚੱਲ ਰਹੇ ਸੀ, ਬੰਗਾਲ 'ਚ ਸੀ ਖੌਰੇ ਯੂਪੀ 'ਚ ਸੀ, ਯੂਪੀ 'ਚ ਸੀ ਮੇਰੇ ਖਿਆਲ ਨਾਲ, ਪਤਾ ਨਹੀਂ ਬਿਹਾਰ 'ਚ ਸੀ। ਐਂ ਜਿਹੇ ਦੇ ਲੱਗ ਰੱਖੇ ਸੀ ਯਾਰ। ਇੱਥੇ ਵੀ ਇਹ ਜਗ੍ਹਾ ਜਗ੍ਹਾ ਤੇ ਆਪਾਂ ਨੂੰ ਚੀਜ਼ਾਂ ਦਿਖ ਰਹੀਆਂ, ਹੁਣ ਇਹ ਨਹੀਂ ਪਤਾ ਵੀ ਇਹ ਕੀ ਚੀਜ਼ ਆ ਕੀ ਨਾ। ਉਹ ਬਾਈ ਵਰਗੇ ਲੱਦੀ ਜਾਂਦੇ ਆ, ਜਾ ਕੇ ਪੁੱਛ ਕੇ ਦੇਖਦੇ ਆ ਇਹਨਾਂ ਨੂੰ ਵੀ ਕੀ ਕਹਿੰਦੇ ਆਗੇ। अच्छा, इससे कुछ बनता है क्या? अच्छा, रस्सी बनती है इससे। ये किस चीज से निकलता है? इसके बीच में से या है ये? इससे क्या बनेगा फिर? हैं? घर बनने के काम आएगा ये। ये पानी में से निकलता है या किसी पेड़ पूड़ पे लगता है? ये उगता है किसी चीज पे? जमीन में उगता है ये? ਠੀਕ ਹੈ, ਠੀਕ ਹੈ, ਠੀਕ ਹੈ ਬਾਈ। ਚਲੋ ਜਿੰਨੀ ਕੁ ਸਮਝ ਆਈ। ਤੇ ਆਹ ਚੀਜ਼ ਆ ਜਿਹੜੀ ਇਧਰਲੇ ਪਾਸੇ ਇਹ ਪਾਣੀ 'ਚ ਸਾਰੇ ਜਾਣੇ ਬੈਠੇ ਇੱਧਰ ਕੱਢੀ ਜਾਂਦੇ ਆ ਉੱਤੇ ਛਤਰੀਆਂ ਲਾ ਕੇ, ਕਿਉਂਕਿ ਗਰਮੀ ਬਹੁਤ ਜ਼ਿਆਦਾ ਆ। ਇਹ ਜ਼ਮੀਨ 'ਚ ਉਗਦਾ ਤੇ ਅੱਛਾ ਉਹਦਾ ਛਿਲਕਾ ਲਾਹ ਲਿਆ ਤੇ ਜਿਹੜਾ ਛਿਲਕਾ ਉਹਦਾ ਸਾਰਾ ਵਹਾ ਬਣ ਗਿਆ, ਉੱਤੋਂ ਛਿੱਲ ਲਾਹ ਲਈ ਉਹਦੀ। ਛਿੱਲ ਲਾਹੁਣ ਤੋਂ ਬਾਅਦ ਜਿਹੜੀ ਵਿੱਚ ਵਿਚਾਲੇ ਚੀਜ਼ ਬਚ ਗਈ, ਉਹ ਆਹ ਪਤਲਾ ਜਿਹਾ ਡੰਡਾ ਲਾ ਲਓ, ਇਹ ਪੈਂਦਾ ਛੱਤ ਤੇ ਸਰਕੜੇ ਵਾਂਗੂ ਆ। ਤੇ ਇੱਧਰ ਸਾਰੇ ਜਾਣੇ ਇਹ ਕੱਢੀ ਜਾ ਰਹੇ ਆ ਪਾਣੀ ਦੇ ਵਿੱਚ ਰੱਖ ਕੇ ਵੀ ਐ ਸੌਖਾ ਲਹਿੰਦਾ ਹੋਊ। ਠੀਕ ਆ ਬਾਈ, ਐਂ ਗੱਲਬਾਤ ਸੀ, ਜਗ੍ਹਾ ਜਗ੍ਹਾ ਤੇ ਸੀ। ਤੇ ਇੱਥੇ ਮੈਂ ਕਿਹਾ ਚਲੋ ਬ੍ਰੇਕ ਮਾਰ ਕੇ ਹਨਾ ਦੇਖ ਕੇ ਤਾਂ ਚੱਲੀਏ ਵੀ ਕਿਹੜੀ ਸ਼ੈ ਆ ਇਹ। ਉਹ ਜਿਵੇਂ ਬਾਈ ਦੇ ਹੱਥ ਦੇ ਵਿੱਚ ਰੱਸੀ ਜੀ ਆ, ਉਵੇਂ ਆ ਸਾਰਾ ਕੁਝ। ਆਹ ਦੇਖੋ, ਇਧਰੋਂ ਲਾਹੀ ਤੁਰੇ ਜਾਂਦੇ ਆ ਸਾਰਾ ਇਹ। ਇਹ ਬਾਜ਼ਾਰ 'ਚ ਵਿਕੂਗਾ ਫਿਰ ਕਹਿੰਦੇ। ਉੱਥੇ ਤਾਂ ਆਪਾਂ ਮਾਂਜਿਆਂ ਵਾਲਾ ਦੇਖਿਆ ਸੀ, ਇਹ ਚੀਜ਼ ਬਹੁਤ ਵੱਖਰੀ ਐ। ਜਦੋਂ ਵਿਚਾਲ ਦੀ ਲੰਘਿਆ ਇਹਦੇ ਬੜਾ ਸੋਹਣਾ ਲੱਗ ਰਿਹਾ ਸੀ। ਖੈਰ ਚਲੋ ਹੁਣ ਵਧੀਆ ਲੱਗਦਾ ਇਹ। ਤੇ ਐਂ ਜੇ ਦਾ ਸੀ ਆਹ ਸਾਰਾ ਜਿਹੜਾ ਪਿਛਲੇ ਪਾਸੇ ਪਿਆ, ਇਹਨੇ ਸਾਰਾ ਛੱਤਾਂ 'ਚ ਪੈਣਾ, ਛੱਤਾਂ ਬਣਾਉਣ ਦੇ ਕੰਮ ਆਉਂਦਾ ਇਹ। ਪਿੱਛੋਂ ਖਾਸਾ ਲੰਬਾ ਸੀ, ਜਗ੍ਹਾ ਜਗ੍ਹਾ ਤੇ ਇਹ ਪਏ ਸੀ ਤੇ ਇੱਥੇ ਇਹ ਛਿੱਲ ਆਪਣੇ ਮੂਹਰੇ ਲਾਹੀ ਜਾਂਦੇ ਸੀ, ਤਾਂ ਕਰਕੇ ਆਪਾਂ ਇੱਥੇ ਰੁਕ ਗਏ ਦੇਖਣ ਨੂੰ। ਠੀਕ ਆ ਭਾਈ, ਇਹ ਵੀ ਨਜ਼ਾਰਾ, ਵਿਊ ਬੜਾ ਸੋਹਣਾ ਆ ਰਿਹਾ ਹਨਾ ਇਹਦੇ ਵਿੱਚ ਖੜ ਕੇ। ਮੋਟਰਸਾਈਕਲ ਆਪਣਾ ਪੂਰੇ 36,000 ਤੇ 1 ਕਿਲੋਮੀਟਰ ਚੱਲ ਗਿਆ ਜੀ, ਟੋਟਲ ਰਾਈਡ ਹੈ ਜਿਹੜੀ। ਤੇ ਇਸ ਸਫ਼ਰ ਦੇ ਵਿੱਚ ਬਸ ਐ ਲਾ ਲਓ 4000 ਕਿਲੋਮੀਟਰ ਆਪਣਾ ਪੂਰਾ ਹੋਣ ਵਾਲਾ।
35 ਕੁ ਕਿਲੋਮੀਟਰ ਬਚੇ ਆ ਤੇ 36,000 ਕਿਲੋਮੀਟਰ ਟੋਟਲ ਚੱਲ ਗਿਆ ਮੋਟਰਸਾਈਕਲ। ਯਾਨੀ ਕਿ ਐਂ ਕਹਿ ਲਓ ਆਪਾਂ ਹਜੇ ਤੱਕ ਇਹ ਮੋਟਰਸਾਈਕਲ ਤੇ ਲੋਕਲ ਤਾਂ ਮਾੜਾ ਮੋਟਾ ਚਲਾਇਆ, ਇੱਕ ਦੋ ਵਾਰੀ ਨਾਨਕਿਆਂ ਨੂੰ ਗਿਆ ਜਾਂ ਬਠਿੰਡੇ ਗੇੜਾ ਮਾਰਿਆ, ਉਹ ਵੀ ਕੰਮ ਦੇ ਲਈ ਗਿਆ, ਆਪਾਂ ਇਹਦੀ ਸਰਵਿਸ ਸੁਰਵਿਸ ਕਰਾਉਣ ਗਏ ਆ। ਤੇ 30,000 ਦੇ ਨੇੜੇ ਤੇੜੇ 28-30,000 ਕਿਲੋਮੀਟਰ ਆਪਾਂ ਮੋਟਰਸਾਈਕਲ ਇਹ ਇਕੱਲੇ ਸਫ਼ਰ ਸਫ਼ਰ ਦੇ ਵਿੱਚ ਚਲਾਤਾ, ਜਿੰਨੇ ਹਜੇ ਤੱਕ ਆਪਾਂ ਇਸ ਮੋਟਰਸਾਈਕਲ ਦੇ ਨਾਲ, ਆਡੀ ਨਾਲ ਸਫ਼ਰਨਾਮੇ ਲਿਖੇ ਆ। ਸੋ ਭਾਈ 30,000 ਕਿਲੋਮੀਟਰ ਆਪਣੇ ਕੋਲੇ ਚੱਲਣ ਤੇ ਇਹਨੂੰ ਵਧਾਈਆਂ, ਤੇ ਸੋਨੂੰ ਇਹ 30 ਕਿਲੋਮੀਟਰਾਂ ਦੇ ਸਾਰੇ ਸਫ਼ਰ ਮਾਣਨ ਤੇ ਸੋਨੂੰ ਸਾਰਿਆਂ ਨੂੰ ਸਵਾ ਵਧਾਈਆਂ। ਚਾਹ ਪਾਣੀ ਛਕਦੇ ਛਕਦਿਆਂ ਨੂੰ ਬਾਈ ਟਾਈਮ ਬਹੁਤ ਲੱਗ ਗਿਆ, 1.5 ਘੰਟਾ ਲੱਗ ਗਿਆ। ਓਏ ਆ ਵੀ ਸੀ ਇੱਕ ਪਹਿਲਵਾਨ ਢਾਬਾ, ਉੱਥੇ ਖੈਰ ਕੋਈ ਉਦਾਂ ਬਾਈ ਹੈ ਨਹੀਂ ਸੀ ਯਾਰ ਜਿਹੜਾ ਕੋਈ ਪੰਜਾਬ ਦਾ ਹੋਵੇ, ਤੇ ਉਹ ਸਾਰੇ ਬਾਹਰਲੇ ਸੀ, ਗੱਲਾਂ ਬਾਤਾਂ ਵਾਲਾ ਉੱਥੇ ਕੋਈ ਨਹੀਂ ਸੀਗਾ ਮਿਲਿਆ। ਖਾਸੇ ਢਾਬੇ ਯਾਰ ਇਹ ਤਾਂ ਲਗਾਤਾਰ ਹੀ ਆਪਾਂ ਪਹਿਲੀ ਤੇ ਰੁਕ ਜਾਂਦੇ ਹਾਂ ਕਈ ਵਾਰ, ਅੱਗੇ ਤੋਂ ਨਹੀਂ ਰੁਕਣਾ ਆਪਾਂ। ਤੇ ਹੁਣ ਆਪਾਂ ਚੱਲਦੇ ਹਾਂ, ਅੱਧਾ ਪੌਣਾ ਘੰਟਾ ਆਪਾਂ ਚੱਲਾਂਗੇ ਹੋਰ ਵੀ ਬਾਟ ਨਿਬੜ ਜੇ, ਕਿਉਂਕਿ ਗੁਹਾਟੀ ਬਹੁਤ ਦੂਰ ਪਿਆ, ਫਿਰ ਕੱਲ੍ਹ ਨੂੰ ਵੀ ਨਹੀਂ ਗੁਹਾਟੀ ਪਹੁੰਚਦੇ ਪਹੁੰਚਦੇ ਐਵੇਂ ਆਥਣ ਕਰ ਦਾਂਗੇ। ਸੋ ਕੋਸ਼ਿਸ਼ ਕਰਾਂਗੇ ਆਪਾਂ ਪੌਣੇ ਘੰਟੇ ਦੇ ਵਿੱਚ ਘੱਟੋ ਘੱਟ 50-60 ਕਿਲੋਮੀਟਰ ਨਿਬੇੜ ਲਈਏ, ਤੇ ਇਹ ਤੋਂ ਬਾਅਦ ਫਿਰ ਕਿਤੇ ਜਾ ਕੇ ਆਪਾਂ ਵਧੀਆ ਜਿਹਾ ਢਾਬਾ ਦੇਖ ਕੇ ਢਾਬੇ ਤੇ ਅੱਜ ਰਾਤ ਕੱਟ ਲਾਂਗੇ। ਅੱਜ ਅਸਲ ਦੇ ਵਿੱਚ ਪੰਗਾ ਕੀ ਪੈ ਗਿਆ ਨਾ, ਵੀਡੀਓ ਪਤਾ ਨਹੀਂ ਕੀ ਹੋ ਗਿਆ, YouTube ਤੇ ਸਵੇਰ ਦੀ ਲਾ ਰੱਖੀ ਸੀ ਅਪਲੋਡ ਤੇ ਫਸੀ ਪਈ ਸੀ, ਉੱਥੇ ਹੀ ਪੈਰ ਜੇ ਘਸਾਈ ਜਾਂਦੀ। ਨਾਲੇ 5G ਚੱਲ ਰਿਹਾ ਸੀਗਾ ਆਪਣਾ Jio ਦਾ, Airtel ਦਾ 4G ਚੱਲ ਰਿਹਾ ਸੀ, ਫੁੱਲ ਨੈਟਵਰਕ ਸੀ, ਫਿਰ ਵੀ ਪਤਾ ਨਹੀਂ ਕੀ ਪੰਗਾ ਅੱਜ ਪੈ ਰੱਖਿਆ ਸੀਗਾ। ਕੱਲ ਜਿਵੇਂ ਤੁਹਾਨੂੰ ਪਤਾ ਵੀ ਗੁਰਦੁਆਰਾ ਸਾਹਿਬ ਦੇ ਵਿੱਚ ਰਾਤ ਲਾਈਟ ਹੈ ਨਹੀਂ ਸੀ, ਉਹਦੇ ਕਰਕੇ ਜਿੰਨੀ ਕੁ ਪਾਵਰ ਬੈਂਕ ਚਾਰਜ ਸੀ ਉਹ ਵਾਰੀ-ਵਾਰੀ ਹੁਣ ਸਾਰਾ ਦਿਨ ਫੋਨ ਪ੍ਰੋਸੈਸਿੰਗ ਲਈ ਗਿਆ। ਉਹ ਚੱਕਰ ਦੇ ਵਿੱਚ ਜਿਹੜੀ ਫੋਨ ਦੀ ਬੈਟਰੀ ਚਾਰਜ ਕੀਤੀ ਆਪਾਂ ਤਿੰਨ ਚਾਰ ਵਾਰੀ ਤੇ ਪਾਵਰ ਬੈਂਕ ਵੀ ਲੋ ਹੋ ਗਈ। ਹੁਣ ਇੱਥੇ ਬੈਠੇ ਆ ਥੋੜਾ ਟਾਈਮ ਪਾਵਰ ਬੈਂਕ ਚਾਰਜ ਕੀਤੀ ਆ, ਫੋਨ ਚਾਰਜ ਕੀਤਾ, ਵੀਡੀਓ ਅਪਲੋਡ ਕਰਕੇ ਉਹਦਾ ਕੰਮ ਨਿਬੇੜ ਕੇ ਹੁਣ ਚਾਲੇ ਪਾਇਆ। ਫਿਰ ਇੰਨੇ 'ਚ ਇੱਕ ਅੱਧਾ ਫੋਨ ਆਇਆ ਪਿਆ ਹੁੰਦਾ, ਐਂ ਕਰਦੇ ਕਰਾਉਂਦੇ ਟਾਈਮ ਲੰਘ ਗਿਆ। ਤੇ ਇਹ ਸਾਰਾ ਜਿਹੜਾ ਝਾਕਾ ਜਿਹੜਾ ਅਸਾਮ ਦੇ ਇਹਨਾਂ ਪਿੰਡਾਂ ਦਾ ਮਾਹੌਲ ਸ਼ਾਮ ਨੂੰ ਵਧੀਆ ਹੋ ਜਾਂਦਾ, ਕਿਉਂਕਿ ਆਥਣੇ ਮਾੜੀ ਜਿਹੀ ਆਹ ਟਾਈਮ ਹੁਣ ਵਧੀਆ ਠੰਡ ਹੋ ਗਈ, ਲੋਕ ਜ਼ਿਆਦਾਤਰ ਬਾਹਰੇ ਬਾਜ਼ਾਰਾਂ ਦੇ ਵਿੱਚ ਆਹ ਟਾਈਮ 'ਚ ਆ ਕੇ ਨਿਕਲਦੇ ਆ। ਬਾਈ ਸਕੂਟਰੀ ਦਾ ਜਹਾਜ਼ ਬਣਾਈ ਤੁਰਿਆ ਜਾਂਦਾ, 80 ਤੇ ਜਾਂਦੀ ਹੈ ਸਕੂਟਰੀ ਜੀ। ਤੇ ਊਂ ਪਿੰਡਾਂ ਦਾ ਵਧੀਆ ਸ਼ਾਂਤ ਜਿਹਾ ਤੇ ਬਾਹਲਾ ਕੋਈ ਰੌਲਾ ਰੱਪਾ ਜਿਹਾ ਇੱਥੇ ਵੀ ਹੈ ਨਹੀਂ। ਆਹ ਦੇਖੋ ਐ ਥਾਂ ਜੇ ਵਧੀਆ ਪਿਆ, ਅੱਜ ਤਾਂ ਟੈਂਟ ਟੁੰਟ ਵਧੀਆ ਲੱਗ ਸਕਦਾ ਆਪਣਾ।
ਟਾਈਮ 7 ਵੱਜ ਗਏ ਰਾਤ ਦੇ ਤੇ ਆਪਾਂ 6:15 ਵਜੇ ਬ੍ਰੇਕ ਮਾਰਤੀ ਸੀ ਇੱਥੇ। ਇਧਰਲੇ ਪਾਸੇ ਲੱਗਿਆ ਹੋਇਆ ਬੋਰਡ ਦੱਸਦਾ ਭਾਈ ਹਰਿਆਣਾ ਪੰਜਾਬ ਰਾਜਸਥਾਨ ਹੋਟਲ ਆ HR 19। ਹਰਿਆਣੇ ਵਾਲੇ ਬਾਈਆਂ ਦਾ ਖੈਰ ਊਂ ਬਾਈ ਵਰਗੇ ਰਾਜਸਥਾਨ ਤੋਂ ਆ, ਪਰ ਪਤਾ ਨਹੀਂ HR 19 ਕਾਹਤੋਂ ਰੱਖਿਆ ਹੋਇਆ। ਇਧਰਲੇ ਪਾਸੇ ਖਾਸਾ ਵੱਡਾ ਬਣਿਆ ਹੋਇਆ, ਇਹ ਇਹਨਾਂ ਦੀ ਪਾਰਕਿੰਗ ਆ। ਉਧਰ ਲਾਈਟਾਂ ਬੰਦ ਕੀਤੀਆਂ ਹੋਈਆਂ ਕਿਉਂਕਿ ਮਛਰੀ ਬਹੁਤ ਜ਼ਿਆਦਾ ਆ, ਤਾਂ ਕਰਕੇ ਵੀਡੀਓ ਖਤਮ ਕਰਨ ਆਪਾਂ ਇਧਰਲੇ ਪਾਸੇ ਆ ਗਏ। ਸਵੇਰੇ ਮਿਲਾਵਾਂਗੇ ਤੁਹਾਨੂੰ ਬਾਈ ਹੋਰਾਂ ਨਾਲ, ਪਰ ਫਿਲਹਾਲ ਅੰਦਰ ਲਾਈਟਾਂ ਬੰਦ ਕਰੀ ਬੈਠੇ ਆ ਕਿਉਂਕਿ ਬਾਈ ਮੱਛਰ ਨਹੀਂ, ਫਿਰ ਮੱਛਰੀ ਜੀ ਬਾਹਲੀ ਡਿੱਗਣ ਲੱਗ ਜਾਂਦੀ ਆ ਉੱਤੇ। ਸੋ ਇਹ ਸੀ ਜੀ ਅੱਜ ਦਾ ਆਪਣਾ ਅਸਾਮ ਦਾ ਸਫ਼ਰ। ਅਸਾਮ ਦੇ ਵਿੱਚ ਆਪਾਂ ਦਾਖਲ ਹੋ ਗਏ ਤੇ ਅੱਜ ਹੁਣ ਰਾਤ ਇੱਥੇ ਰੁਕਾਂਗੇ। ਗੁਹਾਟੀ ਇੱਥੋਂ ਹਜੇ ਪਿਆ ਗਾ 130 ਕੁ ਕਿਲੋਮੀਟਰ ਦੇ ਨੇੜੇ ਤੇੜੇ ਦੀ ਵਾਟ ਸੀ, ਫਿਰ ਹਨੇਰਾ ਹੋ ਜਾਣਾ ਸੀਗਾ। ਤੇ ਅੱਜ ਰੁਕਦੇ ਆਪਾਂ ਰਾਤ ਨੂੰ ਇੱਥੇ ਤੇ ਸਵੇਰੇ ਕਰਦੇ ਆਪਾਂ ਸਫ਼ਰ ਨੂੰ ਸ਼ੁਰੂ। ਕੱਲ੍ਹ ਨੂੰ ਆਪਾਂ ਗੁਹਾਟੀ ਪਹੁੰਚ ਜਾਂਗੇ। ਗੁਹਾਟੀ ਪਹੁੰਚ ਕੇ ਜਿਹੜੀਆਂ ਥਾਵਾਂ ਗੁਹਾਟੀ ਦੇ ਆਸੇ-ਪਾਸੇ ਘੁੰਮਣ ਵਾਲੀਆਂ ਅਸਾਮ ਦੀਆਂ, ਉਹ ਘੁੰਮਾਂਗੇ। ਆਸ ਕਰਦਾ ਭਾਈ ਵਲੌਗ ਤੁਹਾਨੂੰ ਚੰਗਾ ਲੱਗਿਆ ਹੋਊ ਤੇ ਦੇਖਾਂ ਮੈਂ ਉਹਨਾਂ। ਸੋ ਆਸ ਕਰਦਾ ਜੀ ਤੁਹਾਨੂੰ ਇਹ ਵਲੌਗ ਚੰਗਾ ਲੱਗਿਆ ਹੋਊ। ਸੋ ਮਿਲਦੇ ਹਾਂ ਕੱਲ੍ਹ ਆਪਾਂ ਨਵੇਂ ਵਲੌਗ ਦੇ ਨਾਲ ਤੇ ਕੱਲ੍ਹ ਤੋਂ ਆਪਾਂ ਜਿਹੜਾ ਗੁਹਾਟੀ ਵਾਲਾ ਪਾਸਾ ਸਾਰਾ ਉਧਰਲਾ ਪਾਸਾ ਘੁੰਮਾਂਗੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।